ਖਤਮ, ਕੱਚੇ ਕਰਮਚਾਰੀਆਂ ਨੂੰ ਜਾਰੀ ਹੋਈ ਤਨਖਾਹ, ਸਵੇਰ ਤੋਂ ਮੁਸਾਫਿਰ ਹੋ ਰਹੇ ਸੀ ਖੱਜਲ ਖੁਆਰ। Police ਅਫਸਰਾਂ ਦੇ ਤਬਾਦਲਿਆਂ ਤੇ congress ਤੇ ਆਮ ਆਦਮੀ ਪਾਰਟੀ ਵਿਚਾਲੇ ਤਕਰਾਰ। ਵੜਿੰਗ ਨੇ ਤਬਾਦਲਿਆਂ ਤੇ ਚੱਕੇ ਸਵਾਲ, ਫੈਸਲਾ ਵਾਪਸ ਲੈਣ ਦੀ ਕੀਤੀ ਮੰਗ, ਤਾਂ ਆਪ ਨੇ ਪੁੱਛਿਆ ਡਿਮਾਂਡ ਦੇ ਪਿੱਛੇ ਕੀ ਹੈ congress ਦੀ ਮਨਸ਼ਾ। ਬੇਟੀ ਸ਼ਰੂਤੀ ਸਮੇਤ ਬੀਜੇਪੀ 'ਚ ਸ਼ਾਮਿਲ ਹੋਏ ਕਿਰਨ ਚੌਧਰੀ, ਭੁਪਿੰਦਰ ਹੁੱਡਾ ਤੇ ਹਮਲਾ ਬੋਲਦਿਆਂ ਕਿਹਾ ਹਰਿਆਣਾ 'ਚ ਇੱਕ ਵਿਅਕਤੀ ਸੈਂਟਰਿਕ ਹੋਈ ਪਾਰਟੀ, ਕੋਈ ਬਰਾਬਰ ਆਵੇ ਤਾਂ ਉਸ ਨੂੰ ਕਰ ਦਿੰਦੇ ਨੇ ਖਤਮ। ਸ਼ਹੀਦ ਤਰਲੋਚਨ ਸਿੰਘ ਦੇ ਘਰ ਪਹੁੰਚੇ ਮੁੱਖ ਮੰਤਰੀ bhagwant mann, ਪਰਿਵਾਰ ਨੂੰ ਇੱਕ ਕਰੋੜ ਦੀ ਸਨਮਾਨ ਰਾਸ਼ੀ ਦਾ ਸੌਂਪਿਆ ਚੈੱਕ। ਜਨਵਰੀ ਮਹੀਨੇ ਹੋਈ ਸੀ ਸ਼ਹਾਦਤ। ਫਰੀਦਕੋਟ 'ਚ ਐਨਕਾਊਂਟਰ, Police ਤੇ ਬਦਮਾਸ਼ਾਂ ਵਿਚਾਲੇ ਹੋਈ ਫਾਇਰਿੰਗ, Police ਫਾਇਰਿੰਗ 'ਚ ਜ਼ਖਮੀ ਹੋਏ ਦੋਵੇਂ ਮੁਲਜ਼ਮ, ਐਨਕਾਊਂਟਰ ਤੋਂ ਬਾਅਦ Police ਨੇ ਕੀਤੇ ਗ੍ਰਿਫਤਾਰ। ਲੁੱਟ ਤੇ ਰੰਗਦਾਰੀ ਦੇ ਮਾਮਲੇ ਸੀ ਵਾਂਟਡ। ਕੈਥਲ 'ਚ ਆਪਣੀ ਭੈਣ ਦੀ ਲਵ ਮੈਰਿਜ ਤੋਂ ਖਫਾ ਨਾਬਾਲਿਗ ਭਰਾ ਬਣਿਆ ਸ਼ੈਤਾਨ, ਸਹੁਰੇ ਘਰ ਵੜ ਕੇ ਭੈਣ ਨੂੰ ਉਤਾਰਿਆ ਮੌਤ ਦੇ ਘਾਟ, ਨਨਾਣ ਤੇ ਸੱਸ ਨੂੰ ਵੀ ਕੀਤਾ ਜ਼ਖਮੀ, ਵਾਰਦਾਤ ਤੋਂ ਬਣਾ ਬਾਅਦ ਬਣਾਈ ਰੀਲ। ਦਿੱਲੀ ਸਰਕਾਰ 'ਚ ਜਲ ਮੰਤਰੀ ਆਤਿਸ਼ੀ ਵੱਲੋਂ ਭੁੱਖ ਹੜਤਾਲ ਦਾ ਐਲਾਨ, ਕਿਹਾ ਪੀਐਮ ਇੱਕੀ ਤਰੀਕ ਤੱਕ ਹੱਲ ਕਰਨ ਪਾਣੀ ਦਾ ਮਸਲਾ, ਨਹੀਂ ਤਾਂ ਕਰਾਂਗੀ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ। ਪੰਜਾਬ 'ਚ ਬਿਜਲੀ ਦੀ ਮੰਗ ਦੇ ਟੁੱਟੇ ਸਾਰੇ ਪੁਰਾਣੇ ਰਿਕਾਰਡ, ਅੱਜ ਦਰਜ ਹੋਈ ਸੋਲਾਂ ਹਜ਼ਾਰ ਅਠੱਤਰ ਮੈਗਾਵਾਟ ਦੀ ਮੰਗ, ਲਗਾਤਾਰ ਵੱਧ ਰਹੀ ਗਰਮੀ ਕਰਕੇ ਬਿਜਲੀ ਵਿਭਾਗ ਤੇ ਬਣ ਰਿਹਾ ਦਬਾਅ। ਤੇ ਪੰਜਾਬ 'ਚ ਬਦਲਿਆ ਮੌਸਮ, ਅੰਮ੍ਰਿਤਸਰ ਸਮੇਤ ਕਈ ਇਲਾਕਿਆਂ 'ਚ ਹੋਈ ਬਾਰਿਸ਼, ਤਾਪਮਾਨ 'ਚ ਆਈ ਗਿਰਾਵਟ, ਗਰਮੀ ਤੋਂ ਮਿਲੇਗੀ ਨਿਜਾਤ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ Police ਮਹਿਕਮੇ 'ਚ ਹੋਏ ਵੱਡੇ ਪੱਧਰ ਤੇ ਤਬਾਦਲਿਆਂ ਤੋਂ ਬਾਅਦ ਗਰਮਾਈ ਪੰਜਾਬ ਦੀ ਸਿਆਸਤ ਦੀ। Police ਮਹਿਕਮੇ ਦੇ ਵਿੱਚ ਵੱਡੇ ਪੱਧਰ ਤੇ ਤਬਾਦਲੇ ਹੋਏ ਔਰ ਤਬਾਦਲੇ ਵੀ ਇਸ ਕਦਰ ਹੋਏ ਕਿ ਦੂਰ ਦੁਰਾਡੇ Police ਦੇ ਮੁਲਾਜ਼ਮਾਂ ਨੂੰ ਸ਼ਿਫਟ ਕਰ ਦਿੱਤਾ ਗਿਆ। ਪੰਜਾਬ ਦੀ ਸਿਆਸਤ ਗਰਮਾ ਗਈ ਔਰ ਵਾਰ ਪਲਟਵਾਰ ਸ਼ੁਰੂ ਹੋ ਗਏ। Raja Warring ਜੋ congress ਦੇ ਪ੍ਰਧਾਨ ਨੇ, ਉਹਨਾਂ ਨੇ ਇਹਨਾਂ ਤਬਾਦਲਿਆਂ ਨੂੰ ਲੈ ਕੇ ਸਵਾਲ ਖੜੇ ਕੀਤੇ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਤੇ, ਤਾਂ ਆਮ ਆਦਮੀ ਪਾਰਟੀ ਨੇ Raja Warring ਨੂੰ ਹੀ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ।
ਪੰਜਾਬ ਦੇ ਵਿੱਚ ਪੁਲਿਸ ਅਫਸਰਾਂ ਦੇ ਤਬਾਦਲੇ ਤੇ ਸੂਬੇ ਦੀ ਸਿਆਸਤ ਗਰਮ ਹੈ। ਸੱਤਾ ਧਿਰ ਤੇ ਵਿਰੋਧੀ ਧਿਰ congress ਦੇ ਵਿਚਾਲੇ ਤਕਰਾਰ ਦੇਖਣ ਨੂੰ ਮਿਲ ਰਹੀ ਹੈ। ਪੰਜਾਬ congress ਦੇ ਪ੍ਰਧਾਨ Raja Warring ਨੇ ਪੁਲਿਸ ਅਫਸਰਾਂ ਦੇ ਤਬਾਦਲੇ ਤੇ ਸਵਾਲ ਕਰਦਿਆਂ ਇਲਜ਼ਾਮ ਲਾਇਆ ਕਿ ਉਹਨਾਂ ਪੁਲਿਸ ਅਫਸਰਾਂ ਦੇ ਤਬਾਦਲੇ ਕੀਤੇ ਗਏ ਨੇ ਜਿਨ੍ਹਾਂ ਨੇ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਮਦਦ ਨਹੀਂ ਕੀਤੀ ਸੀ। ਤਬਾਦਲੇ ਕਰਕੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਸਜ਼ਾ ਦਿੱਤੀ ਗਈ ਹੈ।
Transfers election के बाद ही क्यों, ये ढाई साल पहले क्यों नहीं तो ये नेक्सस तोड़ा गया? अगर नेक्सस तोड़ने की बात आप करते हैं, मेरे को लगता है कि कुछ लोगों को परेशान किया गया है, कुछ लोगों ने हमें वोट डाल दिया है, congress को वोट डाल दिया है और उनको कहा गया जिनकी Transfer को अभी एक एक साल रह गया है और सारी जिंदगी उन्होंने लुधियाना, उन्होंने फतेहगढ़ साहब और उन्होंने पटियाला में गुजारी है, अब उनको अचनचेत मुक्तसर लगा दोगे और मुक्तसर वाले को पटियाला लगा दोगे, उसकी परफॉर्मेंस ही नहीं रहेगी।
ਵੜਿੰਗ ਦੇ ਸਵਾਲ ਤੇ ਆਮ ਆਦਮੀ ਪਾਰਟੀ ਨੇ ਪਲਟਵਾਰ ਕਰਦਿਆਂ ਦਾਅਵਾ ਕੀਤਾ ਕਿ ਪੁਲਿਸ ਅੰਦਰ ਤਬਾਦਲੇ ਨੈਕਸਸ ਤੋੜਨ ਦੇ ਲਈ ਕੀਤੇ ਗਏ ਨੇ। Raja Warring ਇਸ ਦੇ ਵਿੱਚ ਅੜਿੱਕਾ ਕਿਉਂ ਪਾ ਰਹੇ ਨੇ? ਕੀ Raja Warring ਦਾ ਕੋਈ ਹਿੱਤ ਜੁੜਿਆ ਹੋਇਆ ਹੈ?
ਜਿਨ੍ਹਾਂ ਨੇ ਅੱਜ ਬਿਆਨ ਦਿੱਤਾ ਕਿ ਜਿਹੜੇ ਪੁਲਿਸ ਅਫਸਰਾਂ ਨੂੰ congress ਨੇ congress ਨੂੰ ਵੋਟ ਪਾਈ, ਉਹਨਾਂ ਨੂੰ ਤਬਦੀਲ ਕੀਤਾ ਗਿਆ। ਪਹਿਲੀ ਗੱਲ, ਪਹਿਲਾ ਸਵਾਲ ਤੇ ਮੇਰਾ Raja Warring ਜੀ ਨੂੰ ਇਹ ਹੈ ਵੀ ਇਹਨਾਂ ਨੂੰ ਕਿਸ ਤਰ੍ਹਾਂ ਦਾ ਗਿਆਨ ਕਿੱਥੋਂ ਪੈਦਾ ਹੋਇਆ ਵੀ ਇਹਨਾਂ ਨੂੰ ਪਾਰਟਿਕੂਲਰ ਲੋਕਾਂ ਨੇ ਵੋਟ ਪਾਈ ਹੈ ਜਾਂ ਨਹੀਂ ਪਾਈ। Raja Warring ਜੀ ਨੂੰ ਉਹਨਾਂ ਦੀ Transfer ਤੇ ਪਰੇਸ਼ਾਨੀ ਹੈ ਜਾਂ ਦੁੱਖ ਹੋਇਆ ਜਾਂ ਆਬਜੈਕਸ਼ਨ ਹੋਇਆ, ਤੇ Raja Warring ਜੀ, ਕੀ ਤੁਹਾਡਾ ਵੀ ਕੋਈ ਲੈਣ ਦੇਣ ਤੇ ਨਹੀਂ ਇਹਨਾਂ ਨਾਲ, ਕੋਈ ਹਿੱਸੇਦਾਰੀ ਤੇ ਨਹੀਂ ਰਹੀ?
ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਸਿਪਾਹੀ ਤੋਂ ਲੈ ਕੇ ਉੱਚ ਅਫਸਰਾਂ ਤੱਕ ਕਰੀਬ ਦਸ ਹਜ਼ਾਰ ਤਬਾਦਲੇ ਕੀਤੇ ਗਏ ਨੇ। ਇੰਨੇ ਵੱਡੇ ਪੱਧਰ ਤੇ ਤਬਾਦਲੇ ਹੋਣ ਤੇ ਵਿਰੋਧੀ ਧਿਰ ਸਵਾਲ ਖੜੇ ਕਰ ਰਹੀ ਹੈ, ਜਦਕਿ ਸੱਤਾ ਧਿਰ ਤਬਾਦਲਿਆਂ ਨੂੰ ਜਾਇਜ਼ ਦੱਸ ਕੇ ਵਿਰੋਧੀ ਧਿਰ ਨੂੰ ਹੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕਰ ਰਹੀ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਉਮੇਸ਼ ਸ਼ਰਮਾ, ਨਿਊਜ਼ ਅਠਾਰਾਂ।
ਤੇ ਉਧਰ ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਾਲੀ ਵੀਡੀਓ ਨੇ ਨਵੇਂ ਸਵਾਲ ਖੜੇ ਕੀਤੇ ਨੇ ਔਰ ਨਵੀਂ ਚਰਚਾ ਛੇੜ ਦਿੱਤੀ ਹੈ। ਪੰਜਾਬ ਦੇ ਵਿੱਚ ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋ ਗਿਆ ਹੈ। ਲਾਰੈਂਸ ਦੀ ਵੀਡੀਓ ਦੇ ਬਹਾਨੇ congress ਤੇ ਆਮ ਆਦਮੀ ਪਾਰਟੀ ਬੀਜੇਪੀ ਤੇ ਏਜੰਸੀਆਂ ਦੀ ਭੂਮਿਕਾ ਤੇ ਸਵਾਲ ਕਰ ਰਹੀਆਂ।
ਗੈਂਗਸਟਰ ਲਾਰੈਂਸ ਬਿਸ਼ਨੋਈ ਕ੍ਰਾਈਮ ਦੀ ਦੁਨੀਆ ਦਾ ਚਰਚਿਤ ਚਿਹਰਾ ਇਸ ਵਕਤ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੰਦ ਹੈ। ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਉਹ ਬਾਹਰੀ ਦੁਨੀਆ ਦੇ ਨਾਲ ਸੰਪਰਕ ਵਿੱਚ ਹੈ। ਸਿਰਫ ਦੇਸ਼ ਹੀ ਨਹੀਂ, ਵਿਦੇਸ਼ ਦੇ ਵਿੱਚ ਬੈਠੇ ਕ੍ਰਾਈਮ ਪੇਸ਼ਾ ਲੋਕਾਂ ਦੇ ਨਾਲ ਸੰਪਰਕ ਕਰਦਾ ਹੈ। ਲਾਰੈਂਸ ਦੀ ਜੇਲ੍ਹ ਦੇ ਵਿੱਚੋਂ ਇੱਕ ਵੀਡੀਓ ਕਾਲ ਸਾਹਮਣੇ ਆਈ ਹੈ, ਜਿਸ ਵਿੱਚ ਉਹ ਪਾਕਿਸਤਾਨ ਦੇ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਈਦ ਦੀ ਮੁਬਾਰਕਬਾਦ ਦਿੰਦਾ ਹੈ। ਜੇਲ੍ਹ ਚੋਂ ਲਾਰੈਂਸ ਦੀ ਆਈ ਇਹ ਈਦ ਮੁਬਾਰਕ ਵਾਲੀ ਵੀਡੀਓ ਨੂੰ ਲੈ ਕੇ ਪੰਜਾਬ ਦੀ ਸਿਆਸਤ ਦਾ ਤਾਪਮਾਨ ਚੜ੍ਹ ਗਿਆ ਹੈ। Raja Warring ਨੇ ਇਸ ਮਾਮਲੇ ਦੇ ਵਿੱਚ ਗੰਭੀਰ ਸਵਾਲ ਖੜੇ ਕਰਦਿਆਂ ਏਜੰਸੀਆਂ ਦੀ ਭੂਮਿਕਾ ਦੇ ਵੱਲ ਇਸ਼ਾਰਾ ਕੀਤਾ ਹੈ ਅਤੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਸਵਾਲ ਪੁੱਛਿਆ ਹੈ।
ਦੇਖੋ, ਲਾਰੈਂਸ ਬਿਸ਼ਨੋਈ ਤਾਂ ਰੋਜ਼ਾਨਾ ਇੱਕ ਨਵੀਂ ਖਬਰ ਹੈ। ਬਿਲਕੁਲ, ਮੈਂ ਤਾਂ ਪਹਿਲੇ ਦਿਨੋਂ ਕਹਿੰਦਾ ਕਿ ਇਹ ਘੋਖ ਕਰਨੀ ਚਾਹੀਦੀ ਹੈ। ਮੈਂ ਮੂਸੇਵਾਲਾ ਸਾਹਿਬ ਦੇ ਮਰਡਰ ਨੂੰ ਵੀ ਇਹ ਗੱਲ ਕਹਿੰਦਾ ਸੀਗਾ ਕਿ ਪਹਿਲਾਂ ਲੱਗਦਾ ਸੀ, ਲੋਕ ਕਹਿੰਦੇ ਸੀ ਕਿ ਬਹੁਤ ਸਾਰੀਆਂ ਏਜੰਸੀਜ਼ ਇਹਦੇ ਵਿੱਚ ਮਿਲੀਆਂ ਹੋਈਆਂ ਹੈ, ਤੇ ਅੱਜ ਕਿਤੇ ਨਾ ਕਿਤੇ ਉਹ ਸ਼ੱਕ ਹੈ ਜਿਹੜਾ ਉਹ ਯਕੀਨ 'ਚ ਬਦਲਦਾ ਜਾ ਰਿਹਾ ਹੈ ਕਿ ਇਸ ਤਰ੍ਹਾਂ ਪਹਿਲਾਂ ਉਹਨੇ ਇੰਟਰਵਿਊ ਦਿੱਤੀ ਜੇਲ੍ਹ 'ਚੋਂ ਬੈਠੇ, ਫਿਰ ਉਸ ਤੋਂ ਬਾਅਦ ਉਸੇ ਹੀ ਬੰਦਾ ਹੁਣ ਟੈਲੀਫੋਨ ਤੇ ਗੱਲ ਕਰ ਰਿਹਾ ਹੈ, ਵਧਾਈ ਦੇ ਰਿਹਾ ਹੈ। ਉਹ ਤਾਂ ਇਦਾਂ ਲੱਗਦਾ ਕਿ ਕਿਸੇ ਪਿਕਨਿਕ ਮਨਾ ਰਿਹਾ ਹੈ, ਨਾ ਕਿ ਉਹ ਜੇਲ੍ਹ 'ਚ ਹੈ ਔਰ ਦੇਸ਼ ਦੇ ਗ੍ਰਹਿ ਮੰਤਰੀ ਦੀ ਨੱਕ ਦੇ ਥੱਲੇ ਹੋ ਰਿਹਾ ਹੈ।
ਸੱਤਾ ਧਿਰ ਆਮ ਆਦਮੀ ਪਾਰਟੀ ਨੇ ਲਾਰੈਂਸ ਦੀ ਵੀਡੀਓ ਦੇ ਬਹਾਨੇ ਬੀਜੇਪੀ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ ਹੈ ਅਤੇ ਬੀਜੇਪੀ ਤੇ ਲਾਰੈਂਸ ਦੀ ਪੁਸ਼ਤ ਪਨਾਹੀ ਕਰਨ ਦੇ ਗੰਭੀਰ ਇਲਜ਼ਾਮ ਲਾਏ ਨੇ।
ਜਾਖੜ ਸਾਹਿਬ ਦਾ ਤੇ ਅਸੀਂ ਉਹੀ ਕਹਿ ਰਹੇ ਹਾਂ ਵੀ ਦੋਹਰਾ ਮਾਪਦੰਡ ਹੈ। ਜਦੋਂ ਇੱਕ ਗੁਜਰਾਤ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉੱਥੋਂ ਜਿਹੜਾ ਇੰਨਾ ਸੀਰੀਅਸ ਕ੍ਰਾਈਮ 'ਚ ਇਨਵੋਲਵ ਅਕਿਊਜ਼ਡ ਵੀਡੀਓ ਕਾਲਿੰਗ ਕਰ ਰਿਹਾ ਹੈ ਔਰ ਉਹਦੇ ਤੇ Raja Warring ਜੀ ਦਾ ਜਿਹੜਾ ਪ੍ਰਾਈਮ ਅਕਿਊਜ਼ਡ ਹੈ ਪੰਜਾਬ 'ਚ, ਉਹਦੇ ਤੇ ਜਾਖੜ ਸਾਹਿਬ ਦਾ ਨਾ ਬੋਲਣਾ, ਇਹ ਕਿਤੇ ਨਾ ਕਿਤੇ ਇਸ ਗੱਲ ਵੱਲ ਇਸ਼ਾਰਾ ਕਰਦਾ ਹੈ ਕਿ ਭਾਜਪਾ ਇਹੋ ਜਿਹੇ ਲੋਕਾਂ ਨੂੰ ਪੈਟਰੋਨੇਜ ਕਰਦੀ ਹੈ, ਜਾਂ ਫਿਰ ਸੁਨੀਲ ਜਾਖੜ ਜੀ ਔਰ ਰਵਨੀਤ ਬਿੱਟੂ ਸਾਹਿਬ ਜਿਹੜੇ ਨਵੇਂ-ਨਵੇਂ ਮੰਤਰੀ ਬਣੇ ਆ ਮੋਦੀ ਸਾਹਿਬ ਦੀ ਸਰਕਾਰ 'ਚ, ਦੋਨਾਂ ਬੀਜੇਪੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਤੇ ਸਵਾ ਇਹ ਤੇ ਜਿਹੜਾ ਆ ਆ ਕੇ ਸਫਾਈ ਦੇਣੀ ਚਾਹੀਦੀ ਹੈ, ਜਵਾਬ ਦੇਣਾ ਚਾਹੀਦਾ ਹੈ ਕਿ ਲਾਰੈਂਸ ਬਿਸ਼ਨੋਈ ਨੂੰ ਪੈਟਰੋਨੇਜ ਕੌਣ ਕਰ ਰਿਹਾ ਹੈ।
ਇਹ ਕੋਈ ਪਹਿਲਾ ਮੌਕਾ ਨਹੀਂ ਜਦੋਂ ਲਾਰੈਂਸ ਦੀ ਜੇਲ੍ਹ ਦੇ ਵਿੱਚੋਂ ਵੀਡੀਓ ਆਈ ਹੋਵੇ। ਇਸ ਤੋਂ ਪਹਿਲਾਂ ਲਾਰੈਂਸ ਨੇ ਜੇਲ੍ਹ ਦੇ ਅੰਦਰੋਂ ਹੀ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਸੀ। ਸਵਾਲ ਇਹੀ ਹੈ ਕਿ ਕਿਸੇ ਵੱਡੀ ਤਾਕਤ ਦੇ ਸਮਰਥਨ ਤੋਂ ਬਿਨਾਂ ਇਹ ਸਭ ਕੁਝ ਸੰਭਵ ਹੈ ਜੋ ਲਾਰੈਂਸ ਜੇਲ੍ਹ ਦੇ ਵਿੱਚ ਬੈਠ ਕੇ ਕਰ ਰਿਹਾ ਹੈ। Bureau report, news eighteen.
ਤੇ ਰੁਖ ਕਰਦੇ ਹਾਂ ਦਿੱਲੀ ਦਾ, ਜਿੱਥੇ ਪਾਣੀ ਨੂੰ ਲੈ ਕੇ ਹਾਹਾਕਾਰ ਮੱਚੀ ਹੋਈ ਹੈ ਤੇ ਹੁਣ ਮਾਮਲਾ ਭੁੱਖ ਹੜਤਾਲ ਤੱਕ ਪਹੁੰਚਦਾ ਨਜ਼ਰ ਆ ਰਿਹਾ ਹੈ। ਦਿੱਲੀ ਦੀ ਜਲ ਮੰਤਰੀ ਆਤਿਸ਼ੀ ਵੱਲੋਂ ਭੁੱਖ ਹੜਤਾਲ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ ਕਿ ਜੇ ਕੇਂਦਰ ਸਰਕਾਰ ਨੇ ਇੱਕੀ ਤਰੀਕ ਤੱਕ ਪਾਣੀ ਦਾ ਮਸਲਾ ਹੱਲ ਨਾ ਕੀਤਾ ਤਾਂ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਤੇ ਬੈਠ ਜਾਣਗੇ। ਆਤਿਸ਼ੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਇੰਟਰਫੇਅਰ ਕਰਨ, ਦਿੱਲੀ ਨੂੰ ਪਾਣੀ ਦਿਵਾਉਣ। ਉਹਨਾਂ ਕਿਹਾ ਕਿ ਅਸੀਂ ਹਰ ਕੋਸ਼ਿਸ਼ ਕੀਤੀ, ਪਰ ਹੁਣ ਭੁੱਖ ਹੜਤਾਲ ਹੀ ਇੱਕ ਚਾਰਾ ਬਚਿਆ ਹੈ। ਉਹਨਾਂ ਕਿਹਾ ਕਿ ਹਰਿਆਣਾ ਨੇ ਦਿੱਲੀ ਨੂੰ ਪਾਣੀ ਦੇਣ ਤੋਂ ਮਨਾ ਕਰ ਦਿੱਤਾ ਹੈ ਔਰ ਦਿੱਲੀ ਨੂੰ ਲੋੜ ਮੁਤਾਬਕ ਪਾਣੀ ਨਹੀਂ ਮਿਲ ਰਿਹਾ, ਇਸ ਕਰਕੇ ਪ੍ਰਧਾਨ ਮੰਤਰੀ ਦਿੱਲੀ ਦੇ ਲੋਕਾਂ ਨੂੰ ਹਰਿਆਣਾ ਤੋਂ ਪਾਣੀ ਦਿਵਾਉਣ।
तो मैंने प्रधानमंत्री नरेंद्र मोदी जी से ये विनम्र निवेदन किया है कि वो दिल्ली के लोगों को पानी दिलवाएं, वो चाहे हरियाणा से दिलवाएं, वो कहीं से पानी दिलवाएं, लेकिन अब उनको किसी प्रकार से दिल्ली के लोगों को पानी दिलवाना होगा।
परंतु अगर इक्कीस तारीख तक दिल्ली वालों को अपने हक का पानी नहीं मिलता तो फिर इक्कीस तारीख से मुझे पानी के लिए सत्याग्रह शुरू करना पड़ेगा।
ਤੇ ਦਿੱਲੀ ਦੀ ਜਲ ਮੰਤਰੀ ਵੱਲੋਂ ਪਾਣੀ ਨਾ ਮਿਲਣ ਤੇ ਭੁੱਖ ਹੜਤਾਲ ਦਾ ਐਲਾਨ ਕੀਤਾ ਜਾ ਰਿਹਾ ਹੈ, ਤਾਂ ਦੂਜੇ ਪਾਸੇ congress ਤੇ ਬੀਜੇਪੀ ਆਮ ਆਦਮੀ ਪਾਰਟੀ ਤੇ ਹੀ ਸਵਾਲ ਖੜੇ ਕਰ ਰਹੀਆਂ।
आज जब लोग एक एक बूंद के लिए मान त्राहिमाम त्राहिमाम कर रहे हैं, तब इनकी नींद खुली है और अभी भी ड्रामेबाजी चल रही है। दिल्ली की जल मंत्री हैं आतिशी जी, मैं उनको बताना चाहता हूं, और दिल्ली की जल मंत्री का ये कर्तव्य है कि लोगों के पास उनके तक पानी पहुंचाने का काम करे। आज वो अपनी जिम्मेदारी से भाग रही हैं। आज अलग अलग जगह पर दिखकर, मीटिंग्स कर कर वो यही शो करना चाह रही हैं कि भाई हम कुछ काम कर रहे हैं। तो मैं स्पष्ट करना चाहता हूं, यही सारे काम यदि एक महीने पहले वो करती तो निश्चित ही जनता आज प्यासी नहीं मरती।
पिछले दस सालों में जल बोर्ड छह सौ करोड़ के फायदे से तिहत्तर हजार करोड़ के घाटे पे कैसे आया? वो हजारों करोड़ रुपए जो हैं, जो दिल्ली की जनता पे खर्च होने थे, उनको पानी की सप्लाई देनी थी, वो पैसे कहाँ गए, किसकी जेब में गए, कौन वो दलाली और कमीशन खा गया? इसका जवाब आतिशी को देना चाहिए, नहीं बोलेंगी। इनको पत्र लिखना चाहिए था कि जो पार्टी के विधायक, इनके मंत्री पानी की चोरी करते हैं, कालाबाजारी करते हैं, पानी बेचने का गोरख धंधा करते हैं, उस पर बोलना चाहिए, नहीं बोलेंगी। राजनीति करनी है, नौटंकीबाजी करनी है, आंखों में शर्म बची नहीं है, दिल्ली को पानी दे नहीं सकते हैं, लेकिन मंत्री बनी बैठी हैं। थोड़ी सी गैरत होती तो इस्तीफा देके नीचे आ जाती।
ਤੇ ਉਧਰ ਨੀਟ ਪੇਪਰ ਲੀਕ ਮਾਮਲੇ ਤੇ ਵੀ ਸਿਆਸੀ ਸੰਗਰਾਮ ਜਾਰੀ ਹੈ। ਆਮ ਆਦਮੀ ਪਾਰਟੀ ਵੱਲੋਂ ਦੇਸ਼ ਭਰ 'ਚ ਪ੍ਰਦਰਸ਼ਨ ਕੀਤਾ ਗਿਆ। ਚੰਡੀਗੜ੍ਹ ਦੇ ਵਿੱਚ ਵੀ ਆਪ ਨੇ ਵੱਡਾ ਪ੍ਰਦਰਸ਼ਨ ਕੀਤਾ। ਗਵਰਨਰ ਹਾਊਸ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ। Police ਨੇ ਇਸ ਦੌਰਾਨ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲੈ ਲਿਆ।
ਦੇਖੋ, ਅਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ। ਛੱਬੀ ਲੱਖ ਬੱਚਿਆਂ ਦੇ ਭਵਿੱਖ ਦੀ ਗੱਲ ਕਰ ਰਹੇ ਹਾਂ, ਚੌਵੀ ਲੱਖ ਬੱਚਿਆਂ ਦੇ ਭਵਿੱਖ ਦੀ ਗੱਲ ਕਰ ਰਹੇ ਹਾਂ। ਸ਼ਾਂਤਮਈ ਤਰੀਕੇ ਨਾਲ ਵੀ ਸਾਡਾ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ। ਇਹਦਾ ਮਤਲਬ ਇਹ ਹੈ ਕਿ ਇਹਨਾਂ ਦੀ ਵੀ ਕੋਈ ਮਿਲੀ ਭਗਤ ਹੈ ਇਹਦੇ ਵਿੱਚ। ਜਿਹੜੇ ਬੱਚੇ ਐ, ਇੱਕੋ ਇੱਕੋ ਸੈਂਟਰ ਦੇ ਇੱਕੋ ਸੈਂਟਰ ਦੇ ਛੱਬੀ ਬੱਚਿਆਂ ਦਾ ਟੌਪ ਕਰਨਾ, ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਕੋਈ ਘਪਲੇ ਵੱਲ ਸ਼ੰਕਾ ਕਰਦਾ ਹੈ। ਅਸੀਂ ਦੇਸ਼ ਦਾ ਭਵਿੱਖ ਉਹਨਾਂ ਹੱਥਾਂ ਵਿੱਚ ਨਹੀਂ ਦੇਣਾ ਚਾਹੁੰਦੇ।
ਮੈਮੋਰੰਡਮ ਤੁਸੀਂ ਦੇਣ ਆਏ ਸੀ ਕਿ ਮੈਮੋਰੰਡਮ ਦਿੱਤਾ ਹਜੇ ਜਾਂ
ਮੈਮੋਰੰਡਮ ਨਹੀਂ ਜੀ, ਸਾਨੂੰ ਮੈਮੋਰੰਡਮ ਦੇਣ ਨਹੀਂ ਦਿੱਤਾ ਜਾ ਰਿਹਾ ਔਰ ਸਾਨੂੰ ਧੱਕੇ ਨਾਲ ਇਹ ਪੁਲਿਸ, ਚੰਡੀਗੜ੍ਹ ਪ੍ਰਸ਼ਾਸਨ ਸਾਨੂੰ ਅੰ- ਆਪਣਾ ਇਹਦੇ ਵਿੱਚ ਬੱਸ ਦੇ ਵਿੱਚ ਲਿਜਾ ਕੇ ਸਾਨੂੰ ਅਰੈਸਟ ਕਰ ਰਿਹਾ ਜੀ।
ਤਾਂ ਇਹ ਵੀ ਕਹਿ ਰਹੇ ਸੀਗੇ ਕਿ ਚਾਰ ਪੰਜ ਬੰਦਿਆਂ ਨੂੰ ਪਰਮਿਸ਼ਨ ਦਿੱਤੀ ਜਾਏਗੀ।
ਨਹੀਂ, ਅਸੀਂ ਕਹਿ ਰਹੇ ਹਾਂ ਜੀ, ਅਸੀਂ ਤਾਂ ਕਹਿ ਰਹੇ ਹਾਂ ਕਿ ਸਾਡੇ ਪੰਜ ਬੰਦਿਆਂ ਨੂੰ ਪਰਮਿਸ਼ਨ ਦੇਈ ਜਾਵੇ ਔਰ ਅਸੀਂ ਇਹ ਮੈਮੋਰੰਡਮ, ਸਾਡੀ ਡਿਮਾਂਡ ਹੈ ਸ਼ਾਂਤਮਈ ਤਰੀਕੇ ਨਾਲ। ਅਸੀਂ ਸਵੇਰ ਦੇ ਇੰਨੀ ਗਰਮੀ ਦੇ ਵਿੱਚ ਦਸ ਵਜੇ ਦੇ ਲੱਗੇ ਹੋਏ ਹਾਂ।
ਠੀਕ ਹੈ, ਤਾਂ ਬਿਲਕੁਲ ਅ, ਹਾਲਾਂਕਿ ਇਹਨਾਂ ਨੂੰ ਹਜੇ ਮੈਮੋਰੰਡਮ ਨਹੀਂ ਦਿੱਤਾ ਗਿਆ ਜਿਹੜੀ ਅ,
ਤੇ ਉਧਰ ਪੀਆਰਟੀਸੀ ਮੁਲਾਜ਼ਮਾਂ ਵੱਲੋਂ ਆਪਣੀ ਹੜਤਾਲ ਖਤਮ ਕਰ ਦਿੱਤੀ ਗਈ ਹੈ। ਸਰਕਾਰ ਦੇ ਨਾਲ ਇੱਕ ਮੀਟਿੰਗ ਹੋਈ ਸੀ ਔਰ ਸਰਕਾਰ ਦੇ ਨਾਲ ਸਹਿਮਤੀ ਬਣੀ ਹੈ ਔਰ ਤਨਖਾਹਾਂ ਜਾਰੀ ਕਰਨ ਦੇ ਲਈ ਸਹਿਮਤੀ ਬਣੀ ਹੈ। ਕਰਮਚਾਰੀਆਂ ਨੇ ਡਾਇਰੈਕਟਰ ਟਰਾਂਸਪੋਰਟ ਦੇ ਨਾਲ ਮੀਟਿੰਗ ਕੀਤੀ ਸੀ। ਕੱਚੇ ਮੁਲਾਜ਼ਮਾਂ ਦੀ ਤਨਖਾਹ ਜਾਰੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮੁਲਾਜ਼ਮਾਂ ਨੇ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਹੜਤਾਲ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਜਿਸ ਵੇਲੇ ਮੀਟਿੰਗ ਕਰਕੇ ਪੀਆਰਟੀਸੀ ਦੇ ਮੁਲਾਜ਼ਮ ਬਾਹਰ ਆਏ ਸੀ, ਨਿਊਜ਼ ਅਠਾਰਾਂ ਵੱਲੋਂ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ।
ਦੇ ਨਾਲ ਮੀਟਿੰਗ ਹੋਈ ਹੈ। ਹਾਲਾਂਕਿ ਅੱਜ ਪੀਆਰਟੀਸੀ ਪਨਬਸ ਦੀ ਹੜਤਾਲ ਹੋਈ ਸੀ ਆਪਣੀ ਮੰਗਾਂ ਨੂੰ ਲੈ ਕੇ। ਲਗਾਤਾਰ ਕਾਫੀ ਸਮੇਂ ਤੋਂ ਇਹਨਾਂ ਦੀ ਲਗਾਤਾਰ ਜਿਹੜੀ ਹੈਗੀ ਡਿਮਾਂਡ ਚੱਲ ਰਹੀ ਹੈ ਤੇ ਅੱਜ ਮੀਟਿੰਗ ਹੋਈ ਹੈ। ਕਰੀਬ ਡੇਢ ਘੰਟੇ ਤੋਂ ਵੀ ਵੱਧ ਸਮਾਂ ਮੀਟਿੰਗ ਚੱਲੀ ਹੈ ਸੀਨੀਅਰ ਅਫਸਰਾਂ ਦੇ ਨਾਲ। ਮੀਟਿੰਗ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲੀ, ਅੱਗੇ ਆਉਣ ਵਾਲੀ ਜਿਹੜਾ ਦਿਨਾਂ 'ਚ ਕਿਸ ਤਰ੍ਹਾਂ ਦੀ ਰਣਨੀਤੀ ਤਿਆਰ ਹੋਣੀ ਹੈ, ਸਾਡੇ ਨਾਲ ਯੂਨੀਅਨ ਦੇ ਲੋਕ ਨੇ। ਭਾਜੀ, ਅੱਜ ਕਾਫੀ ਦੇਰ ਮੀਟਿੰਗ ਚੱਲੀ ਹੈ, ਤੁਸੀਂ ਹੜਤਾਲ ਦਾ ਸੱਦਾ ਦਿੱਤਾ ਸੀ, ਅੱਜ ਸਵੇਰ ਤੋਂ ਹੀ ਅਸੀਂ ਦੇਖ ਰਹੇ ਹਾਂ। ਅੱਜ ਦੀ ਮੀਟਿੰਗ 'ਚ ਕੀ
ਅੱਜ ਦੀ ਮੀਟਿੰਗ ਸਾਡੀ ਕਲੀਅਰ ਸੀਗੀ ਕਿ ਪਹਿਲਾ ਤਾਂ ਇਸ਼ੂ ਸੀ ਸਾਡਾ ਕਿ ਸਾਡੀ ਸੈਲਰੀ ਸਾਡੇ ਖਾਤਿਆਂ 'ਚ ਪਾਈ ਜਾਵੇ। ਜਿਹੜੀ ਸੈਲਰੀ ਸਵੇਰ ਤੋਂ ਹੀ ਪ੍ਰੋਸੈਸ ਚੱਲ ਰਿਹਾ ਸੀ ਤੇ ਉਹ ਸੈਲਰੀ ਜਿਹੜੀ ਉਹ ਸਾਡੇ ਖਾਤਿਆਂ 'ਚ ਪਾ ਦਿੱਤੀ ਗਈ ਆ। ਦੂਸਰਾ ਸਾਡਾ ਇਸ਼ੂ ਸੀਗਾ ਕਿ ਠੇਕੇਦਾਰ ਸਾਡੇ ਠੇਕੇਦਾਰ ਵੱਲੋਂ ਸਾਡੇ ਖਾਤਿਆਂ ਦੇ ਵਿੱਚੋਂ ਤਨਖਾਹ ਦੇ ਵਿੱਚੋਂ ਪੈਸੇ ਕੱਟ ਕੇ ਜਿਹੜੀ ਸਾਡੀ ਸਿਕਿਉਰਿਟੀ ਆ ਉਹ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇੱਕ ਮੁਲਾਜ਼ਮ ਦਾ ਲਗਭਗ ਜਿਹੜਾ ਵਾ ਪੰਜ ਤੋਂ ਛੇ ਕਰੋੜ ਤੋਂ ਪਲੱਸ ਰੁਪਇਆ ਸੀ ਜਿਹੜਾ ਉਹ ਠੇਕੇਦਾਰ ਕੋਲ ਸੀਗਾ। ਵੀ ਮਹਿਕਮਾ ਠੇਕੇਦਾਰ ਨੂੰ ਕੱਢਣ ਦੀ ਗੱਲ ਕਰਦਾ ਸੀਗਾ ਤੇ ਸਾਡੇ ਪੈਸਿਆਂ ਦੀ ਗੱਲ ਨਹੀਂ ਸੀ ਕਰਦਾ ਵੀ ਉਹ ਕੌਣ ਦਵਾਏਗਾ ਸਿਕਿਉਰਿਟੀ ਦੇ ਰੂਪ 'ਚ ਜਿਹੜਾ ਛੇ ਸੱਤ ਕਰੋੜ ਰੁਪਇਆ। ਸੋ ਉਹਦੀ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਜ਼ਿੰਮੇਵਾਰੀ ਚੱਕੀ ਵੀ ਉਹ ਸਾਰੇ ਪੈਸੇ ਆਉਣ ਤੋਂ ਬਾਅਦ ਹੀ ਡਾਇਰੈਕਟ ਉਹਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਏਗੀ, ਉਹ ਪੈਸੇ ਕਢਾਏ ਜਾਣਗੇ ਤੇ ਉਹ ਕਢਾਉਣੇ ਵੀ ਬਣਦੇ ਸੀਗੇ।
ਯਾਨੀ ਕਾਰਵਾਈ ਦੀ ਤੁਸੀਂ ਮੰਗ ਕੀਤੀ ਸੀ ਠੇਕੇਦਾਰ ਦੇ ਥਰੂ?
ਮੰਗ ਕੀਤੀ ਸੀ ਬਿਲਕੁਲ ਕਿ ਉਹਦੀ ਕਾਰਵਾਈ ਕੀਤੀ ਜਾਏ।
ਹੂੰ ਠੀਕ ਹੈ।
ਅਗਲੀ ਮੰਗ ਸੀ ਕਿ ਜਿਹੜੇ ਮੁਲਾਜ਼ਮਾਂ ਦੀ ਡੈਥ ਹੋਈ ਆ ਉਹਨਾਂ ਮੁਲਾਜ਼ਮਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਵਾਰਸਾਂ ਨੂੰ ਜਿਹੜੀਆਂ ਉਹਨਾਂ ਦੀਆਂ ਬਣਦੀਆਂ ਸਹੂਲਤਾਂ ਨੇ, ਚਾਹੇ ਗਰੁੱਪ ਇੰਸ਼ੋਰੈਂਸ ਹੈ ਚਾਹੇ ਵੈਲਫੇਅਰ ਫੰਡ ਹੈ, ਉਹ ਦਵਾਏ ਜਾਣ। ਸੋ ਉਸ ਸੰਬੰਧੀ ਠੇਕੇਦਾਰ ਦਾ ਨੁਮਾਇੰਦਾ ਆਇਆ ਸੀ, ਪਰ ਠੇਕੇਦਾਰ ਦਾ ਨੁਮਾਇੰਦਾ ਜਿਹੜਾ ਆਇਆ ਸੀਗਾ ਉਹ ਉਸ ਲਾਇਕ ਨਹੀਂ ਸੀਗਾ ਕਿ ਕੋਈ ਡਿਸੀਜਨ ਲੈ ਸਕੇ। ਸੋ ਉਹਨਾਂ ਨੇ ਕਲੀਅਰ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੂੰ ਹਦਾਇਤ ਵੀ ਕੀਤੀ ਵੀ ਅਗਲਾ ਮੀਟਿੰਗ ਦੇ ਵਿੱਚ ਜਿਹੜੀ ਉਹ ਅਗਲੀ ਮੀਟਿੰਗ ਦੀ ਡੇਟ ਫਿਕਸ ਕੀਤੀ, ਉਸ ਮੀਟਿੰਗ ਦੇ ਵਿੱਚ ਉਹ ਉਹਨਾਂ ਦਾ ਨੁਮਾਇੰਦਾ ਜਿਹੜਾ ਵਾ ਉਹ ਆਏਗਾ ਤੇ ਉਹ ਆਣ ਕੇ ਉਹ ਕਲੀਅਰ ਕਰੇਗਾ। ਸੋ ਇਹ ਦੋ ਤਿੰਨ ਇਸ਼ੂ ਸੀਗੇ, ਸ਼ੰਕਾ ਸੀਗੀਆਂ ਜਿਹੜੀਆਂ ਉਹ ਕਲੀਅਰ ਕੀਤੀਆਂ। ਨਾਲ ਦੀ ਨਾਲ ਗੱਲ ਕਰ ਲਈਏ ਵੀ ਜਿੱਥੇ ਸਾਡੀ ਡਿਮਾਂਡ ਸੀਗੀ ਜਾਂ ਜਿੱਥੇ ਸਾਡੀ ਮੀਟਿੰਗ ਦੀ ਚਿੱਠੀ ਇਹਨਾਂ ਨੇ ਰੱਦ ਕੀਤੀ ਸੀ, ਉੱਥੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਦੁਬਾਰਾ ਮੀਟਿੰਗ ਬੁਲਾ ਕੇ ਵਧੀਆ ਮਾਹੌਲ 'ਚ ਮੀਟਿੰਗ ਕੀਤੀ ਆ। ਸੋ ਵਿਭਾਗ ਦੀਆਂ ਕੁਝ ਕਮੀਆਂ ਜਾਂ ਕੁਝ ਘਾਟਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਸਾਡੇ ਸਾਹਮਣੇ ਸ਼ੇਅਰ ਵੀ ਕੀਤੀਆਂ ਸਾਡੇ ਨਾਲ। ਸੋ ਨਾਲ ਦੀ ਨਾਲ ਵੱਡੇ ਪੱਧਰ ਤੇ ਜਿਹੜਾ ਸਾਡਾ ਘਾਟ ਆ ਰਹੀ ਆ ਜਾਂ ਕਹਿ ਸਕਦੇ ਆ ਤਨਖਾਹਾਂ 'ਚ ਦੇਰੀ ਆ ਰਹੀ ਆ, ਉਹਦਾ ਇਸ਼ੂ ਵੀ ਸੀਗਾ ਜਿਹੜਾ ਅਸੀਂ ਵੀ ਪਹਿਲਾਂ ਤੁਹਾਡੇ ਨਾਲ ਵੀ ਸ਼ੇਅਰ ਕਰ ਚੁੱਕੇ ਹਾਂ ਵੀ ਢਾਈ ਸੌ ਕਰੋੜ ਜਾਂ ਤਿੰਨ ਸੌ ਕਰੋੜ ਰੁਪਈਆ ਜਿਹੜਾ ਫ੍ਰੀ ਸਫਰ ਵਾਲਾ ਫਸਿਆ ਖੜਾ। ਸੋ ਉਹਨਾਂ
ਤੇ ਖਬਰ ਹਰਿਆਣਾ ਦੀ ਸਿਆਸਤ ਦੇ ਨਾਲ ਜੁੜੀ ਹੋਈ। ਅੱਜ ਕਿਰਨ ਚੌਧਰੀ, ਜੋ ਹਰਿਆਣਾ congress ਦਾ ਇੱਕ ਵੱਡਾ ਨਾਮ ਸਨ, ਬੀਜੇਪੀ 'ਚ ਸ਼ਾਮਲ ਹੋ ਗਏ। ਉਹਨਾਂ ਦੀ ਬੇਟੀ ਸ਼ਰੂਤੀ ਚੌਧਰੀ, ਜਿਹੜੇ ਐਮਪੀ ਰਹਿ ਚੁੱਕੇ ਨੇ, ਉਹ ਵੀ ਬੀਜੇਪੀ 'ਚ ਸ਼ਾਮਲ ਹੋਏ। ਕੱਲ ਹੀ ਕਿਰਨ ਚੌਧਰੀ ਔਰ ਸ਼ਰੂਤੀ ਚੌਧਰੀ ਨੇ congress ਤੋਂ ਅਸਤੀਫਾ ਦਿੱਤਾ ਸੀ।
ਔਰ ਲੋਕ ਸਭਾ ਟਿਕਟ ਨਾ ਮਿਲਣ ਤੋਂ ਕਿਰਨ ਚੌਧਰੀ ਨਾਰਾਜ਼ ਚੱਲ ਰਹੇ ਸੀ। ਕਿਰਨ ਚੌਧਰੀ ਨੇ ਅੱਜ ਭੁਪਿੰਦਰ ਹੁੱਡਾ ਤੇ ਕਾਫੀ ਹਮਲੇ ਬੋਲੇ ਔਰ ਉਹਨਾਂ ਕਿਹਾ ਕਿ congress ਪਾਰਟੀ ਹਰਿਆਣਾ ਦੇ ਵਿੱਚ ਇੱਕ ਵਿਅਕਤੀ ਤੇ ਨਿਰਭਰ ਹੋ ਕੇ ਰਹਿ ਗਈ ਹੈ। ਉਹਨਾਂ ਕਿਹਾ ਕਿ ਜੇ ਕੋਈ ਬਰਾਬਰ ਆਵੇ ਤਾਂ ਉਸ ਨੂੰ ਖਤਮ ਕਰ ਦਿੰਦੇ ਨੇ। ਉਹਨਾਂ ਕਿਹਾ ਕਿ ਹੱਥ ਵਾਲਾ ਝੰਡਾ ਛੱਡ ਕੇ ਹੁਣ ਅਸੀਂ ਬੀਜੇਪੀ ਦਾ ਝੰਡਾ ਚੱਕਾਂਗੇ। ਉਹਨਾਂ ਇਹ ਵੀ ਕਿਹਾ ਕਿ ਮਨੋਹਰ ਲਾਲ ਖੱਟਰ ਮੇਰੇ ਵੱਡੇ ਭਰਾ ਤੇ ਮੇਰੇ ਲਈ ਪ੍ਰੇਰਨਾ ਸਰੋਤ ਨੇ। ਉਹਨਾਂ ਕਿਹਾ ਕਿ ਕਿਰਨ ਚੌਧਰੀ ਦਾ ਸਰੀਰ ਸਿਰਫ congress ਸੀ ਪਰ ਮਨ ਬੀਜੇਪੀ ਦੇ ਨਾਲ ਸੀ ਤੇ ਅੱਜ ਉਹਨਾਂ ਨੇ ਰਸਮੀ ਤੌਰ ਤੇ ਬੀਜੇਪੀ 'ਚ ਸ਼ਮੂਲੀਅਤ ਕਰ ਲਈ।
ठीक है, वर्षों तक इन्होंने भले ही congress में काम किया, लेकिन मैं तो ये मानूंगा कि शरीर congress में रहा होगा, मन हमेशा भारतीय जनता पार्टी में रहा है, क्योंकि मेरा परिचय बहन किरण जी से, श्रुति जी से तो इतना ज्यादा परिचय पहले नहीं था, लेकिन अभी हुआ। लेकिन किरण जी से परिचय उस समय से जब चौधरी बंसीलाल जी के साथ हम मिलकर के काम करते थे। ये उन्नीस सौ छियानवे से अठानवे की बात, और लगातार हमारे विधानसभा में चूंकि साढ़े नौ साल तक मुख्यमंत्री के नाते मुझे जो अवसर मिला, उस समय बहन किरण चौधरी जी के साथ, ठीक है, दो विपक्षी पार्टियों में रहने के कारण से था, विधानसभा में देखने में भले ही हम आमना सामना कर लेते थे, लेकिन थोड़ी देर बाद हमको पता लग जाता था कि हम क्या कहना चाहते हैं एक दूसरे को।
ये फैसला इसीलिए लिया मैंने, प्रेरित होकर हमारा ये जो नेतृत्व बैठा है इनसे और हमारे माननीय प्रधानमंत्री जी, जिन्होंने विकसित भारत का एक संकल्प रखा है और ये विकसित भारत का संकल्प जो उन्होंने करा है दो हज़ार सैंतालीस तक का, ये आने वाले समय में मुझे पूर्ण विश्वास है कि हिंदुस्तान जो है वो विश्व के अंदर सबसे आगे बढ़कर चमकेगा। माननीय प्रधानमंत्री जी ने जो जनहित के ही नहीं देश हित के जो काम करें, उसी के कारण आज तीसरी बार, जो ये अपने आप में एक इतिहास है।
नहीं मिला बेटी को, इसलिए वो छोड़ रही है। जब उनको ये नहीं ये नहीं लगा कि उनको हर बार टिकट भी दिए, उनको विधायक दल का नेता भी बनाया गया, उनकी बेटी को वर्किंग प्रेसिडेंट भी बनाया गया, उनकी बेटी को टिकट दिया, एमपी भी बनाया गया। जब इस बार congress नेतृत्व ने दूसरा आदमी का नाम दिया तो उनका congress में भविष्य सुरक्षित नहीं लगा।
जहां वो सुरक्षित तो लगा, या ये तो हर व्यक्ति का अपना अधिकार है, जहां उसे अपना भविष्य सुरक्षित लगेगा वहां जाएगा।
दुख की बात है क्योंकि हमारी पार्टी के दिग्गज रहे हैं ये और एक परिवार की परंपरा इन्होंने रखी थी। बंसीलाल का के परिवार का इन्होंने काम, सियासत आगे बढ़ाई थी और श्रुति हमारी एमपी भी रही। तो दुख तो है और इसका पार्टी को थोड़ा नुकसान तो होगा ही, बिल्कुल होगा।
उन्होंने आरोप लगाया कि नेता विपक्ष ने अपने बेटे को आगे बढ़ाने के लिए पार्टी को नुकसान पहुंचा रहे हैं।
देखो, कोई तो कारण है, उनकी बेटी की टिकट भी कटी जबकि वो जीतने वाली कैंडिडेट थी। और मैं कह सकती हूँ दावे से कि अगर उनको मिलता टिकट मिलता तो वो ज़रूर प्रचंड बहुमत से जीतते, लेकिन अब क्या कारण बने उनके जानने के मुझे मालूम नहीं है, लेकिन उनके साथ ज्यादती तो हुई है, इसमें कोई दो राय नहीं।
आपने कोशिश नहीं की उनको रोकने की?
अब कोशिश देखो, सबको अपना वो होता है, अच्छा होता वो पार्टी में रहते और उनका उनको उनका ड्यू मिलता है।